ਬਹੁਤ ਹੀ ਸਤਿਕਾਰਯੋਗ ਵੀਰੋ ਅਤੇ ਭੈਣੋ, ਮੈਂ Parampal Kaur Sidhu ਬੀਜੇਪੀ ਕੈਂਡੀਡੇਟ ਆਪਣੇ ਗਰੀਬ ਵਰਗ ਅਤੇ ਮਜ਼ਦੂਰ ਵਰਗ ਦੇ ਵੀਰਾਂ ਅਤੇ ਭੈਣਾਂ ਨੂੰ ਬੇਨਤੀ ਕਰਦੀ ਹਾਂ ਕਿ ਬਹੁਤ ਤਾਕਤਾਂ ਲੱਗੀਆਂ ਹੋਈਆਂ ਹਨ ਤੁਹਾਨੂੰ ਕਮਲ ਦੇ ਫੁੱਲ ਅਤੇ ਬੀਜੇਪੀ ਤੋਂ ਦੂਰ ਰੱਖਣ ਵਿੱਚ। ਸੋ ਹੁਣ ਇਸ ਵਾਰੀ ਤੁਸੀਂ ਕਮਲ ਦੇ ਫੁੱਲ ਦਾ ਅਤੇ ਬੀਜੇਪੀ ਦਾ ਹੀ ਸਾਥ ਦੇਣਾ ਹੈ। ਸਾਰੇ ਉਹ ਅਨਸਰ ਜਿਹੜੇ ਤੁਹਾਨੂੰ ਰੋਕ ਰਹੇ ਹਨ ਕਮਲ ਦੇ ਫੁੱਲ ਤੇ ਬੀਜੇਪੀ ਦੇ ਨੇੜੇ ਆਉਣ ਤੋਂ, ਉਹਨਾਂ ਨੂੰ ਤੁਸੀਂ ਨਕਾਰ ਦਿਓ, ਕਿਉਂਕਿ ਜਿਹੜੇ ਸੂਬਿਆਂ ਦੇ ਵਿੱਚ ਮੇਰੇ ਮਜ਼ਦੂਰ ਵਰਗ ਦੇ ਵੀਰਾਂ ਨੇ, ਭੈਣਾਂ ਨੇ ਕਮਲ ਦੇ ਫੁੱਲ ਦਾ ਸਾਥ ਦਿੱਤਾ ਹੈ, ਉੱਥੇ ਬਹੁਤ ਸਹੂਲਤਾਂ ਵੀ ਮਿਲ ਰਹੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੇ, ਮੋਦੀ ਜੀ ਨੇ ਸਾਰੇ ਮਜ਼ਦੂਰ ਵਰਗ ਅਤੇ ਗਰੀਬ ਵਰਗ ਦੇ ਵੀਰਾਂ ਭੈਣਾਂ ਵਾਸਤੇ ਮਕਾਨ ਵੀ ਬਣਾ ਕੇ ਦੇਣੇ ਹੈ। ਸੋ ਆਪਾਂ ਹੁਣ ਸਹੂਲਤਾਂ ਤੋਂ ਵਾਂਝੇ ਨਾ ਰਹੀਏ। ਇਸ ਵਾਰ ਡਟ ਕੇ ਕਮਲ ਦੇ ਫੁੱਲ ਦਾ ਬਟਨ ਦਬਾ ਦਿਓ। ਬੀਜੇਪੀ ਦੀ ਇੱਥੇ ਆਪਾਂ ਬੱਲੇ ਬੱਲੇ ਕਰਾਈਏ। ਬਹੁਤ ਬਹੁਤ ਧੰਨਵਾਦ।
ਕਮਲ ਦਾ ਬਟਨ ਦਬਾਓ, ਭਾਜਪਾ ਨੂੰ ਜਿਤਾਓ।